ਇਹ ਇਦਾਂ ਸੀ ਕਿ ਮੇਰੇ ਦੋ ਮੈਡੀਕਲ ਸਟੋਰ ਨੇ, ਰਾਜਾ ਮੈਡੀਸਨ ਸੈਂਟਰ ਔਰ ਸਿੰਘ ਮੈਡੀਕਲ ਸਟੋਰ, ਤੇ ਮੇਰੇ ਹੋਰ ਵੀ ਸ਼ਹਿਰ ਦੇ ਭਾਈਬੰਦ ਨੇ, ਜਿਵੇਂ ਕਿ ਪ੍ਰੀਤ ਮੈਡੀਕਲ, ਲੌਂਗੀਆ medical store, Vijay medical store, Raj medical store Nangal road ਔਰ ਅ, ਸਤਨੌਰ ਤੋਂ ਵਰਮਾ ਮੈਡੀਕਲ ਸਟੋਰ ਵਾਲਿਆਂ ਦੇ, ਜਿਨ੍ਹਾਂ ਦੁਕਾਨ ਤੇ ਚੋਰੀਆਂ ਹੋਈਆਂ ਨੇ। ਇਸ ਬਾਰੇ ਸਾਨੂੰ ਸਵੇਰੇ ਅਰਲੀ ਪਤਾ ਲੱਗਾ। ਇਹ ਜਿਹੜੀ ਚੋਰੀਆਂ ਹੋਈਆਂ ਤਿੰਨ ਵੱਜ ਕੇ ਦਸ ਕੁ ਮਿੰਟ ਤੇ ਹੋਈਆਂ ਨੇ, ਜਿਹਦੇ ਵਿੱਚ ਦੋ ਪਰਸਨ ਸੀ ਜਿਹੜੇ ਕਿ ਕ- ਕਾਰਵਾਈ ਆਪਣੀ ਕਰਕੇ ਗਏ, ਜਿਸ ਵਿੱਚ ਸਾਡੇ ਦੁਕਾਨਾਂ ਵਿੱਚੋਂ ਗੱਲਿਆਂ ਚੋਂ ਪੈਸੇ ਹੀ ਗਏ ਨੇ, ਹੋਰ ਸਾਡਾ ਕੋਈ ਨੁਕਸਾਨ ਨਹੀਂ ਹੋਇਆ। ਇਸ ਵਿੱਚ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਰਾਤ ਦੀ ਜਿਹੜਾ ਹੈਗਾ ਟੇਕਰ ਹੋਣੀ ਚਾਹੀਦੀ ਆ।
ਸਟੋਰਾਂ ਦੀ ਚੋਰੀ ਹੋਈ ਅੱਜ।
ਅ, ਮੌਕਾ ਦੇਖਿਆ ਆ। ਮੌਕਾ ਦੇਖ ਕੇ ਤਿੰਨ ਚਾਰ ਦੁਕਾਨਾਂ ਜਿਹੜੀਆਂ ਸ਼ਹਿਰ ਦੇ ਵਿੱਚ ਪਤਾ ਲੱਗਾ ਕਿ ਸ਼ਟਰ ਜਿਹੜੇ ਖਿੱਚ ਕੇ ਤੇ ਵਿੱਚੋਂ ਕੁਝ ਜਿਹੜੇ ਗੱਲੇ ਦੇ ਵਿੱਚੋਂ ਨਗਦੀ ਲਗਾਇਆ, ਬਾਕੀ ਕੋਈ ਨੁਕਸਾਨ ਨਹੀਂ ਹੋਇਆ। ਫਿਰ ਵੀ ਬਿਆਨ ਜਦੋਂ ਵੀ ਦਰਖਾਸਤ ਆਉਂਦੀ, ਬਿਆਨ ਬਿਆਨ ਹਾਸਲ ਕਰਕੇ ਕਰ- ਬਣਦੀ ਕਾਰਵਾਈ ਕੀਤੀ ਜਾਊਗੀ।
ਮੌਕੇ 'ਤੇ ਜਾ ਕੇ ਸਰ ਹੁਣ ਪੜਤਾਲ ਕਰ ਰਹੇ ਹੋ?
ਹਾਂ, ਮੌਕੇ 'ਤੇ ਜਾ ਕੇ ਦੇਖ ਰਹੇ ਹਾਂ ਸਾਰੇ ਪਾਸੇ।
ਇਹ ਇਦਾਂ ਸੀ ਕਿ ਮੇਰੇ ਦੋ ਮੈਡੀਕਲ ਸਟੋਰ ਨੇ, ਰਾਜਾ ਮੈਡੀਸਨ ਸੈਂਟਰ ਔਰ ਸਿੰਘ ਮੈਡੀਕਲ ਸਟੋਰ, ਤੇ ਮੇਰੇ ਹੋਰ ਵੀ ਸ਼ਹਿਰ ਦੇ ਭਾਈਬੰਦ ਨੇ, ਜਿਵੇਂ ਕਿ ਪ੍ਰੀਤ ਮੈਡੀਕਲ, ਲੌਂਗੀਆ medical store, Vijay medical store, Raj medical store Nangal road ਔਰ ਅ, ਸਤਨੌਰ ਤੋਂ ਵਰਮਾ ਮੈਡੀਕਲ ਸਟੋਰ ਵਾਲਿਆਂ ਦੇ, ਜਿਨ੍ਹਾਂ ਦੁਕਾਨ ਤੇ ਚੋਰੀਆਂ ਹੋਈਆਂ ਨੇ। ਇਸ ਬਾਰੇ ਸਾਨੂੰ ਸਵੇਰੇ ਅਰਲੀ ਪਤਾ ਲੱਗਾ। ਇਹ ਜਿਹੜੀ ਚੋਰੀਆਂ ਹੋਈਆਂ ਤਿੰਨ ਵੱਜ ਕੇ ਦਸ ਕੁ ਮਿੰਟ ਤੇ ਹੋਈਆਂ ਨੇ, ਜਿਹਦੇ ਵਿੱਚ ਦੋ ਪਰਸਨ ਸੀ ਜਿਹੜੇ ਕਿ ਕ- ਕਾਰਵਾਈ ਆਪਣੀ ਕਰਕੇ ਗਏ, ਜਿਸ ਵਿੱਚ ਸਾਡੇ ਦੁਕਾਨਾਂ ਵਿੱਚੋਂ ਗੱਲਿਆਂ ਚੋਂ ਪੈਸੇ ਹੀ ਗਏ ਨੇ, ਹੋਰ ਸਾਡਾ ਕੋਈ ਨੁਕਸਾਨ ਨਹੀਂ ਹੋਇਆ। ਇਸ ਵਿੱਚ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਰਾਤ ਦੀ ਜਿਹੜਾ ਹੈਗਾ ਟੇਕਰ ਹੋਣੀ ਚਾਹੀਦੀ ਆ।
ਸਟੋਰਾਂ ਦੀ ਚੋਰੀ ਹੋਈ ਅੱਜ।
ਅ, ਮੌਕਾ ਦੇਖਿਆ ਆ। ਮੌਕਾ ਦੇਖ ਕੇ ਤਿੰਨ ਚਾਰ ਦੁਕਾਨਾਂ ਜਿਹੜੀਆਂ ਸ਼ਹਿਰ ਦੇ ਵਿੱਚ ਪਤਾ ਲੱਗਾ ਕਿ ਸ਼ਟਰ ਜਿਹੜੇ ਖਿੱਚ ਕੇ ਤੇ ਵਿੱਚੋਂ ਕੁਝ ਜਿਹੜੇ ਗੱਲੇ ਦੇ ਵਿੱਚੋਂ ਨਗਦੀ ਲਗਾਇਆ, ਬਾਕੀ ਕੋਈ ਨੁਕਸਾਨ ਨਹੀਂ ਹੋਇਆ। ਫਿਰ ਵੀ ਬਿਆਨ ਜਦੋਂ ਵੀ ਦਰਖਾਸਤ ਆਉਂਦੀ, ਬਿਆਨ ਬਿਆਨ ਹਾਸਲ ਕਰਕੇ ਕਰ- ਬਣਦੀ ਕਾਰਵਾਈ ਕੀਤੀ ਜਾਊਗੀ।
ਮੌਕੇ 'ਤੇ ਜਾ ਕੇ ਸਰ ਹੁਣ ਪੜਤਾਲ ਕਰ ਰਹੇ ਹੋ?
ਹਾਂ, ਮੌਕੇ 'ਤੇ ਜਾ ਕੇ ਦੇਖ ਰਹੇ ਹਾਂ ਸਾਰੇ ਪਾਸੇ।
ਇਹ ਇਦਾਂ ਸੀ ਕਿ ਮੇਰੇ ਦੋ ਮੈਡੀਕਲ ਸਟੋਰ ਨੇ, ਰਾਜਾ ਮੈਡੀਸਨ ਸੈਂਟਰ ਔਰ ਸਿੰਘ ਮੈਡੀਕਲ ਸਟੋਰ, ਤੇ ਮੇਰੇ ਹੋਰ ਵੀ ਸ਼ਹਿਰ ਦੇ ਭਾਈਬੰਦ ਨੇ, ਜਿਵੇਂ ਕਿ ਪ੍ਰੀਤ ਮੈਡੀਕਲ, ਲੌਂਗੀਆ medical store, Vijay medical store, Raj medical store Nangal road ਔਰ ਅ, ਸਤਨੌਰ ਤੋਂ ਵਰਮਾ ਮੈਡੀਕਲ ਸਟੋਰ ਵਾਲਿਆਂ ਦੇ, ਜਿਨ੍ਹਾਂ ਦੁਕਾਨ ਤੇ ਚੋਰੀਆਂ ਹੋਈਆਂ ਨੇ। ਇਸ ਬਾਰੇ ਸਾਨੂੰ ਸਵੇਰੇ ਅਰਲੀ ਪਤਾ ਲੱਗਾ। ਇਹ ਜਿਹੜੀ ਚੋਰੀਆਂ ਹੋਈਆਂ ਤਿੰਨ ਵੱਜ ਕੇ ਦਸ ਕੁ ਮਿੰਟ ਤੇ ਹੋਈਆਂ ਨੇ, ਜਿਹਦੇ ਵਿੱਚ ਦੋ ਪਰਸਨ ਸੀ ਜਿਹੜੇ ਕਿ ਕ- ਕਾਰਵਾਈ ਆਪਣੀ ਕਰਕੇ ਗਏ, ਜਿਸ ਵਿੱਚ ਸਾਡੇ ਦੁਕਾਨਾਂ ਵਿੱਚੋਂ ਗੱਲਿਆਂ ਚੋਂ ਪੈਸੇ ਹੀ ਗਏ ਨੇ, ਹੋਰ ਸਾਡਾ ਕੋਈ ਨੁਕਸਾਨ ਨਹੀਂ ਹੋਇਆ। ਇਸ ਵਿੱਚ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਰਾਤ ਦੀ ਜਿਹੜਾ ਹੈਗਾ ਟੇਕਰ ਹੋਣੀ ਚਾਹੀਦੀ ਆ।
ਸਟੋਰਾਂ ਦੀ ਚੋਰੀ ਹੋਈ ਅੱਜ।
ਅ, ਮੌਕਾ ਦੇਖਿਆ ਆ। ਮੌਕਾ ਦੇਖ ਕੇ ਤਿੰਨ ਚਾਰ ਦੁਕਾਨਾਂ ਜਿਹੜੀਆਂ ਸ਼ਹਿਰ ਦੇ ਵਿੱਚ ਪਤਾ ਲੱਗਾ ਕਿ ਸ਼ਟਰ ਜਿਹੜੇ ਖਿੱਚ ਕੇ ਤੇ ਵਿੱਚੋਂ ਕੁਝ ਜਿਹੜੇ ਗੱਲੇ ਦੇ ਵਿੱਚੋਂ ਨਗਦੀ ਲਗਾਇਆ, ਬਾਕੀ ਕੋਈ ਨੁਕਸਾਨ ਨਹੀਂ ਹੋਇਆ। ਫਿਰ ਵੀ ਬਿਆਨ ਜਦੋਂ ਵੀ ਦਰਖਾਸਤ ਆਉਂਦੀ, ਬਿਆਨ ਬਿਆਨ ਹਾਸਲ ਕਰਕੇ ਕਰ- ਬਣਦੀ ਕਾਰਵਾਈ ਕੀਤੀ ਜਾਊਗੀ।
ਮੌਕੇ 'ਤੇ ਜਾ ਕੇ ਸਰ ਹੁਣ ਪੜਤਾਲ ਕਰ ਰਹੇ ਹੋ?
ਹਾਂ, ਮੌਕੇ 'ਤੇ ਜਾ ਕੇ ਦੇਖ ਰਹੇ ਹਾਂ ਸਾਰੇ ਪਾਸੇ।